ਆਪ ਜਪਾਏ ਜਪੈ ਸੋ ਨਾਉ। ਬਸ ਜਿਹਨੂੰ ਕਿਰਪਾ ਕਰਕੇ ਅਕਲ ਬਖਸ਼ ਦਿੰਦਾ ਹੈ ਨਾ, ਸੋਝੀ ਬਖਸ਼ ਦਿੰਦਾ ਹੈ, ਫਿਰ ਉਹ ਉਸ ਦਾ ਨਾਮ ਹੀ ਜਪਦਾ ਬਸ। ਹੁਣ ਇੱਥੇ ਨਾਮ ਜਪਣ ਦਾ ਮਤਲਬ ਕੀ ਹੈ? ਜਿਹਨੂੰ ਜਾਗ ਲਿਆਉਂਦਾ ਹੈ, ਜਾਗ ਅੰਦਰੋਂ, ਉਹੀ ਕਰੇਗਾ ਨਾ, ਉਹ ਜਪਦਾ ਹੈ। ਆਪ ਗਾਵਾਏ, ਇਹਨੂੰ ਗਵਾਏ ਨਹੀਂ ਪੜ੍ਹਨਾ ਜੀ। ਵੇਖੋ ਗੱਗੇ ਨੂੰ ਕੰਨਾ ਤੇ ਅੱਗੇ ਵੀ ਕੰਨਾ ਲੱਗੇ। ਆਏ ਸੋ ਹਰ ਗੁਣ ਗਾ। ਜਿਸ ਤੋਂ ਆਪ ਗਵਾਉਂਦਾ ਹੈ, ਉਸਤਤ ਕਰਵਾਉਂਦਾ ਹੈ, ਉਹੀ ਗਾ ਸਕਦਾ ਹੈ। ਹੁਣ ਕਹਿਣ ਦਾ ਮਤਲਬ ਜੇ ਆਪ ਗਵਾਏ ਤਾਂ ਹੀ ਉਹਦੇ ਗੁਣਾਂ ਨੂੰ ਗਾਇਆ ਜਾ ਸਕਦਾ ਹੈ, ਤਾਂ ਹੀ ਜੀਵਨ ਵਿੱਚ ਚੰਗੇ ਗੁਣ ਪ੍ਰਗਟ ਹੋ ਸਕਦੇ ਨੇ, ਜੇ ਉਹ ਕਿਰਪਾ ਕਰਕੇ ਆਪ ਸੋਝੀ ਬਖਸ਼ਿਸ਼ ਕਰਦਾ ਹੈ, ਗਵਾਉਂਦਾ ਹੈ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ। ਹੁਣ ਚੰਗੇ ਗੁਣਾਂ ਦਾ ਪ੍ਰਕਾਸ਼ ਤਾਂ ਹੁੰਦਾ ਜੇ ਉਹ ਕਿਰਪਾ ਕਰੇ। ਇਹਨਾਂ ਨਾਲ ਸਾਂਝ ਕੋਈ ਬਿਰਲਾ ਪਾਉਂਦਾ ਹੈ। ਪ੍ਰਭੂ ਦੀ ਕਿਰਪਾ ਦੁਆਰਾ ਹੀ ਭਾਈ ਹਿਰਦੇ ਵਿੱਚੋਂ ਗਿਆਨ ਪ੍ਰਕਾਸ਼ ਹੁੰਦਾ ਹੈ, ਹਿਰਦੇ ਵਿੱਚੋਂ ਧਰਤੀ ਦਾ ਰਾਜਾ ਬਣਾ ਛੱਡਦਾ ਹੈ ਵਾਹਿਗੁਰੂ ਜੀ, ਜਿਸ ਨੂੰ ਬਖਸ਼ੇ ਸਿਫਤ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਪ੍ਰਗਾਸ। ਮਨ ਸਿੱਧਾ ਕਰ ਦਿੰਦਾ ਹੈ ਵਾਹਿਗੁਰੂ ਜੀ। ਤੇ ਉੱਥੇ ਫਿਰ ਹੁੰਦਾ ਕੀ ਹੈ, ਜਦੋਂ ਸਿੱਧਾ ਹੁੰਦਾ ਹੈ, ਉੱਥੇ ਚੰਗੇ ਚੰਗੇ ਬਚਨ ਟਿਕਣੇ ਸ਼ੁਰੂ ਹੋ ਜਾਂਦੇ ਨੇ ਜੀ। ਚੰਗੇ ਚੰਗੇ ਮਿੱਠੇ ਬੋਲ, ਚੰਗੀਆਂ ਗੱਲਾਂ ਟਿਕਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਾੜੀਆਂ ਖਤਮ ਹੋਣ ਲੱਗ ਜਾਂਦੀਆਂ ਨੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਫਿਰ ਉੱਥੇ ਚੰਗੇ ਚੰਗੇ ਸ਼ੁਭ ਬਚਨ ਟਿਕਣੇ ਸ਼ੁਰੂ ਹੁੰਦੇ ਨੇ। ਪ੍ਰਭੂ ਦਇਆ ਤੇ ਕਮਲ ਪ੍ਰਗਾਸ, ਉਹੀ ਕਮਲ ਮਨ ਸਿੱਧਾ ਕਰ ਦਿੰਦਾ ਹੈ। ਪ੍ਰਭ ਸੋ ਪ੍ਰਸੰਨ ਵਸੈ ਮਨ ਸੋਏ। ਜਿਨ੍ਹਾਂ ਤੇ ਪ੍ਰਸੰਨ ਹੋ ਜਾਂਦਾ ਹੈ ਨਾ, ਉਹਨਾਂ ਦੇ ਹਿਰਦੇ ਵਿੱਚ ਵਸਦਾ ਹੈ। ਫਿਰ ਆਪ ਆਪ ਆਸਣ ਲਾ ਕੇ ਬੈਠ ਜਾਂਦਾ ਹੈ। ਹੁਣ ਸਾਨੂੰ ਅਸੀਂ ਗੁਰਬਾਣੀ ਨਾਲ ਨਹੀਂ ਜੁੜਦੇ, ਸਾਨੂੰ ਇਹ ਨਹੀਂ ਪਤਾ ਹਰਮੰਦਰ ਇਹ ਸਰੀਰ ਹੈ। ਜਦੋਂ ਇਹਦੇ ਵਿੱਚ ਬਿਨਾਂ ਸੋਚੇ ਸਮਝੇ ਕੁਝ ਪਾਈ ਜਾਵਾਂਗੇ ਪਾਈ ਜਾਵਾਂਗੇ ਬੋਡੀ ਵਿੱਚ, ਫਿਰ ਕਿੱਥੇ ਹੈ ਜੀ? ਫਿਰ ਤੇ ਮਨ ਦੁਖੀ ਰਹਿੰਦਾ ਹੈ। ਜਦੋਂ ਆਪਾਂ ਸੰਗਤ ਕਰਾਂਗੇ, ਮਹਾਰਾਜ ਦੀ ਬਾਣੀ ਨਾਲ ਜੁੜਾਂਗੇ, ਬਸ ਫਿਰ ਤੇ ਪ੍ਰਭ ਸੋ ਪ੍ਰਸੰਨ ਵਸੈ ਮਨ ਸੋਏ। ਜਿਹਦੇ ਤੇ ਪ੍ਰਸੰਨ ਹੋ ਗਿਆ ਭਾਈ, ਉਹਦੇ ਹਿਰਦੇ ਵਿੱਚ ਆਪ ਵਸਦੇ ਨੇ ਪ੍ਰਭੂ ਜੀ। ਪ੍ਰਭੂ ਦਇਆ ਤੇ ਮਤ ਊਤਮ ਹੋਏ। ਭੈੜੀਆਂ ਭੈੜੀਆਂ ਸੋਚਾਂ ਖਤਮ ਹੋ ਗਈਆਂ। ਉਹੀ ਸੋਚੀ ਜਾਣਾ, ਕਾਮ ਬਾਰੇ ਸੋਚੀ ਜਾਣਾ, ਕ੍ਰੋਧ ਬਾਰੇ ਸੋਚੀ ਜਾਣਾ, ਈਰਖਾ ਬਾਰੇ, ਉਹ ਸਾਰਾ ਕੁਝ ਵਾਹਿਗੁਰੂ ਜੀ ਨੇ ਖਤਮ ਕਰਕੇ ਨਾ ਫਿਰ ਉਹ ਉੱਚਾ ਸੋਚਦੇ ਨੇ, ਉਹਨਾਂ ਨੂੰ ਉੱਚਾ ਸੋਚਣ ਲਾ ਦਿੰਦਾ ਹੈ। ਅਸੀਂ ਵੀ ਕਹੀਏ, ਐਸੀ ਮਤ ਦੀਜੈ ਮੇਰੇ ਠਾਕੁਰ, ਐਸੀ ਮਤ ਦੀਜੈ ਮੇਰੇ ਠਾਕੁਰ ਐਸੀ।
ਸਦਾ ਸਦਾ ਤੁਧ ਧਿਆਈ, ਸਦਾ ਸਦਾ ਤੁਧ ਧਿਆਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ, ਤੁਮ। ਬਸ ਇੱਕ ਦਿਨ ਆ ਜਾਂਦਾ, ਫਿਰ ਅਸੀਂ ਉਦਮ ਕਰਦੇ ਹਾਂ, ਨਾਮ ਨਾਲ ਜੁੜਦੇ ਹਾਂ। ਪ੍ਰਭ ਦਇਆ ਤੇ ਮਤ ਊਤਮ ਹੋਏ। ਉਹ ਉੱਚਾ ਸੋਚਦੇ ਨੇ ਭਾਈ, ਸਰਬ ਨਿਧਾਨ ਪ੍ਰਭ ਤੇਰੀ ਮਾਇਆ। ਇੱਥੇ ਪ੍ਰਭ ਪ੍ਰਭੂ ਨੂੰ ਸੰਬੋਧਨ ਹੈ ਜੀ। ਸਭ ਖਜ਼ਾਨੇ ਆਪ ਜੀ ਦੀ ਕਿਰਪਾ ਵਿੱਚ ਲੁਕੇ ਹੋਏ ਨੇ, ਸਭ ਕੁਝ ਆਪ ਜੀ ਦੀ ਕਿਰਪਾ ਵਿੱਚ ਲੁਕਿਆ ਹੋਇਆ। ਬਸ ਜਦੋਂ ਕਿਰਪਾ ਹੋ ਗਈ, ਸਭ ਕੁਝ ਮਿਲ ਗਿਆ। ਆਪੋਂ ਕਛੂ ਨਾ ਕਿਨਹੂ ਲਿਆ। ਹੁਣ ਆਪਣੀ ਸਿਆਣਪ ਨਾਲ ਨਹੀਂ, ਆਪਣੀ ਸਿਆਣਪ ਨਾਲ ਨਹੀਂ। ਵਾਹਿਗੁਰੂ ਵਾਹਿਗੁਰੂ ਵੀ ਗੁਆਂਢੀਆਂ ਨੂੰ ਸੁਣਾਣ ਕਰਕੇ ਕਰਨਾ, ਉੱਥੇ ਲਿਵ ਤੇ ਜੁੜੀ ਨਹੀਂ ਜਿੱਥੇ ਜੁੜਨੀ ਚਾਹੀਦੀ ਸੀ। ਇਸੇ ਤਰ੍ਹਾਂ ਵਾਹਿਗੁਰੂ ਜੀ ਕਹਿੰਦੇ ਭਾਈ ਆਪਣੀ ਸਿਆਣਪ ਨਾਲ ਨਹੀਂ ਕੁਝ ਵੀ ਪ੍ਰਾਪਤ ਨਹੀਂ ਹੋ ਸਕਦਾ। ਆਪੋ ਕਛੂ ਨਾ ਕਿਨੂੰ ਲਿਆ, ਕਿਸੇ ਨੇ ਕੁਝ ਪ੍ਰਾਪਤ ਨਹੀਂ ਕੀਤਾ ਆਪਣੀ ਚਤੁਰਾਈਆਂ ਨਾਲ, ਆਪਣੀ ਸਿਆਣਪ ਨਾਲ। ਜਿਤ ਜਿਤ ਲਾਵੋ ਤਿਤ ਲੱਗੈ ਹਰ ਨਾਥ। ਨਾਥ ਜਿੱਧਰ ਵੀ ਨਾਥ ਭਾਵ ਹਰੀ ਮਾਲਕ ਇਹਨਾਂ ਲੋਕਾਂ ਨੂੰ ਲਾਉਂਦਾ ਹੈ ਨਾ, ਸਾਨੂੰ ਸਾਰੇ ਜੀਵਾਂ ਨੂੰ ਲਾਉਂਦਾ ਹੈ ਨਾ, ਉਧਰ ਹੀ ਲੱਗ ਜਾਂਦੇ ਨੇ ਬਸ ਇਹ। ਨਾਨਕ ਇਨ ਕੈ ਕਛੂ ਨਾ ਹਾਥ। ਸਾਡੇ ਹੱਥ ਕੀ ਹੈ? ਕੁਝ ਨਹੀਂ। ਜੇ ਆਪ ਕਿਰਪਾ ਕਰੇ ਤਾਂ ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ। ਇਹ ਲਾਸਟ ਪਦ ਹੈ ਜੀ। ਸਭ ਤੋਂ ਪਹਿਲਾਂ ਸ਼ਲੋਕ, ਭਾਵ ਸਾਡੀਆਂ ਸਾਰਿਆਂ ਦੀ ਕਮਜ਼ੋਰੀਆਂ ਦੂਰ ਹੋ ਜਾਣ। ਆਪ ਜੀ ਦੀ ਸ਼ਰਨ ਆਏ ਸੀ ਤੇ ਆਪ ਜੀ ਨੇ ਕਿਰਪਾ ਕਰਕੇ ਇਹ ਪਦਿਆਂ ਦੀ ਵਿਚਾਰ ਸਰਵਣ ਕਰਾਈ ਹੈ। ਵਾਹਿਗੁਰੂ ਜੀ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਆਪ ਜੀ ਕਿਰਪਾ ਕਰੋ, ਨਾਨਕ ਇਨ ਕੈ ਕਛੂ ਨਾ ਹੱਥ। ਸਾਡੇ ਹੱਥ ਕੁਝ ਨਹੀਂ ਹੈ ਵਾਹਿਗੁਰੂ ਜੀ, ਆਪ ਕਿਰਪਾ ਕਰੋ। ਆਪ ਜਪਾਏ ਜਪੈ ਸੋ ਨਾਉ।